ਅੱਜ ਫੇਰ ਬਾਈ ਦਰਖਤ ਜਿਹੜੀ ਲਾਉਣ ਦੀ ਸੇਵਾ ਚੱਲ ਰਹੀ ਆ ਤੇ ਆਹ ਦਰਖਤ ਲੱਦੇ ਹੋਏ ਆ ਵਿੱਚ ਗੱਡੀ ਦੇ ਤੇ ਇੱਕ ਸੇਵਾਦਾਰ ਸਾਡਾ ਜਿਹੜਾ ਲਾਈ ਜਾਂਦਾ ਪੌਦੇ। ਇਹ ਜਿਹੜਾ ਬਾਈ ਕਹਿ ਦਿੰਦਾ ਬਈ ਸਾਡੇ ਖੇਤ ਲਾ ਦਿਓ ਤੇ ਅਸੀਂ ਉੱਥੇ ਲਾ ਦਿੰਦੇ ਆਂ। ਆਹ ਦੇਖੋ, ਇੱਧਰਲੇ ਪਾਸੇ ਆਹ ਲਾਏ ਪਏ ਆ ਤੇ ਇਹ ਆਪਣਾ ਸਾਰਾ ਜਿਹੜਾ ਟੋਏ ਪੱਟਣ ਵਾਲਾ ਕੰਮ ਆ, ਇਹ ਸਾਰਾ ਜਿਹੜਾ ਡਿਜੀਟਲ ਇੱਕ ਮਸ਼ੀਨ ਆ ਤੇ ਉਹਦੇ ਨਾਲ ਜਿਹੜਾ ਬਈ ਇਹ ਆਪਾਂ ਕਰੀ ਜਾਂਦੇ ਆ। ਤੇ ਇੱਧਰ ਆ ਬਾਈ ਸੇਵਾਦਾਰ ਇਹ ਲਾਈ ਜਾਂਦਾ ਦਰਖਤ, ਕਿਉਂਕਿ ਇਹਨੂੰ ਟੋਏ ਪੱਟ ਪੱਟ ਕੇ ਦੇਈ ਜਾਂਦੇ ਆ। ਆਹ ਦੇਖੋ, ਇੱਧਰਲੇ ਪਾਸੇ ਆਹ ਟੋਏ ਪੱਟ ਪੱਟ ਕੇ ਰੱਖੇ ਹੋਏ ਮਸ਼ੀਨ ਨਾਲ ਤੇ ਉਹ ਜਿਹੜੀ ਮਸ਼ੀਨ ਆ, 10 ਸਕਿੰਟਾਂ ਦੇ ਵਿੱਚ ਵਿੱਚ ਜਿਹੜੀ ਟੋਆ ਪੱਟ ਦਿੰਦੀ ਆ। ਤੇ ਜਿਹੜਾ ਆਪਾਂ ਬਾਂਸ ਬੋਕੀ ਨਾਲ ਜਾਂ ਆਪਾਂ ਸੱਬਲ ਨਾਲ ਪੱਟਾਂਗੇ, ਉਹ ਆਪਾਂ ਨੂੰ 10 ਮਿੰਟ ਖਰਾਬ ਹੋਣੇ ਆ ਨਾ, ਬਸ ਉਹ 10 ਸਕਿੰਟ ਲੈਂਦੀ ਆ। ਆਹ ਵੇਖ ਲਓ, ਐਡੇ ਐਡੇ ਟੋਏ ਡੂੰਘੇ, ਆਹ ਵੇਖੋ। ਤੇ ਬਸ ਤੇ ਪੱਟੀ ਤੁਰੀ ਆਉਂਦੀ ਆ, ਤੁਹਾਨੂੰ ਦਿਖਾਉਣੇ ਆਪਾਂ ਮਸ਼ੀਨ ਵੀ। ਤੇ ਇਹਦੋਂ ਪਹਿਲਾਂ ਗੁਰਦੁਆਰੇ ਵਾਲੀ ਸਾਈਡ ਵੀ ਜਿਹੜੇ ਆਪਣੇ ਪੌਦੇ ਲਾਏ ਸੀ ਇਸੇ ਮਸ਼ੀਨ ਨਾਲ। ਤੇ ਹਰ ਸਾਲ ਹੀ ਜਿਹੜੇ ਪੌਦੇ ਲਾਏ ਜਾਂਦੇ ਆ, ਪਰ ਜ਼ਿਆਦਾਤਰ ਜਿਹੜੇ ਗੁੱਜਰ ਇਹਨਾਂ ਨੂੰ ਖਰਾਬ ਕਰ ਦਿੰਦੇ ਆ। ਪੌਦੇ ਤਾਂ ਹੋ ਜਾਂਦੇ, ਪਰ ਗੁੱਜਰ ਜਿਹੜੇ ਖਰਾਬ ਕਰ ਦਿੰਦੇ ਆ। ਤੇ ਆਪਾਂ ਦਿਖਾਉਣੇ ਤੁਹਾਨੂੰ। ਤੇ ਉਹ ਸਾਹਮਣੇ ਜਿਹੜੀ ਮਸ਼ੀਨ ਆ, ਤੇ ਉਹ ਵੀ ਆਪਾਂ ਦਿਖਾਉਣੇ, ਉਹ ਪੈਟਰੋਲ ਤੇ ਆ। ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਬਈ ਕੀ ਹਿਸਾਬ ਕਿਤਾਬ ਉਹਦਾ। ਤੇ ਇੱਧਰਲੇ ਪਾਸੇ ਇਹ ਖੜ੍ਹੀ ਹੋਈ ਐਂਬੂਲੈਂਸ, ਇਹਦੇ ਵਿੱਚ ਟੈਂਕੀ ਰੱਖੀ ਹੋਈ ਹੈ ਤੇ ਪਾਣੀ ਇਹਦੇ ਵਿੱਚ ਹੀ ਪਾਣੀ ਵਾਲਾ ਪ੍ਰਬੰਧ ਆ। ਤੇ ਆਹ ਮਸ਼ੀਨ ਆ ਬਈ, ਇਹ ਹੈਗੀ ਡਿਜੀਟਲ ਮਸ਼ੀਨ। ਤੇ ਇਹਦੇ ਵਿੱਚ ਇੱਧਰਲੇ ਪਾਸੇ ਪੈਟਰੋਲ, ਜਿਵੇਂ ਹੁਣ ਦਵਾਈ ਛਿੜਕਣ ਵਾਲੀਆਂ ਡਰੰਮਾਂ ਆਉਂਦੀਆਂ, ਉਹਨਾਂ 'ਚ ਨਾ ਪੈਟਰੋਲ ਵਾਲਾ ਸਿਸਟਮ ਲੱਗਾ ਹੁੰਦਾ, ਤੇ ਉਵੇਂ ਹੀ ਇਹ ਜਿਹੜੀ ਮਸ਼ੀਨ ਆ, ਕਿੰਨੇ 10 ਸਕਿੰਟ ਦੇ ਵਿੱਚ ਬਈ ਇਹ ਪੱਟ ਦਿੰਦੀ ਆ?
ਹਾਂ, ਬਸ ਇਹ 10 ਕੁ ਸੈਕਿੰਡ ਦੇ ਵਿੱਚ ਵਿੱਚ ਜਿਹੜਾ ਖੱਡਾ ਇਹ ਪੱਟ ਦਿੰਦੀ ਆ। ਬਹੁਤ ਵਧੀਆ ਟੈਕਨੋਲੋਜੀ। ਜਦੋਂ ਪਿਛਲੀ ਵਾਰ ਆਪਾਂ ਲਾਏ ਸੀਗੇ, ਉਦੋਂ ਟਰੈਕਟਰ ਮਗਰ ਉਹ ਲਿਆਂਦਾ ਸੀਗਾ।
ਤੇ ਜਾਂ ਮਤਲਬ ਸੱਬਲਾਂ ਨਾਲ ਪੱਟਦੇ, ਉਹ ਵੀ ਬਹੁਤ ਔਖਾ ਹੁੰਦਾ। ਉਹ 10 ਮਿੰਟ ਲੱਗ ਜਾਂਦੇ ਆ ਤੇ 10 ਸਕਿੰਟ ਹੀ ਮੇਰੇ ਹਿਸਾਬ ਨਾਲ ਨਾ।
ਜਾਂ ਬੋਕੀਆਂ ਦੇ ਨਾਲ। ਹਾਂ। ਬਾਹਲੀ ਵਧੀਆ ਜਿਹੜੀ ਚੀਜ਼ ਆਈ ਹੋਈ ਆ ਤੇ ਮਿੰਟੋ ਮਿੰਟ ਹੀ ਉਹ ਵੇਖ ਲਾ ਕਿੰਨੇ ਖੱਡੇ ਆਪਾਂ ਮਾਰਤੇ ਆ।
ਮੈਨੂੰ ਲੱਗਦਾ ਸਾਨੂੰ 15 ਕੁ ਮਿੰਟ ਹੋਏ ਆ। 15 ਮਿੰਟਾਂ ਦੇ ਵਿੱਚ ਵਿੱਚ ਅਸੀਂ ਜਿਹੜੇ 20 ਖੱਡੇ ਮਾਰਤੇ ਆ, ਉਹ ਜਿੱਥੇ ਕਾਰਾਂ ਜਾਂਦੀਆਂ ਉੱਥੋਂ ਤੱਕ, ਤੇ ਉਹ ਮੁੰਡਾ ਲਾਈ ਜਾਂਦਾ। ਤੇ ਇਹ ਬਾਈ ਨੇ ਆਖਿਆ ਵੀ ਸਾਡੇ ਵਾਹਣ ਦੇ ਆਸੇ-ਪਾਸੇ ਸਾਰੇ ਉੱਥੋਂ ਤੱਕ ਲਾ ਦਿਆ ਜੋ ਸਕੂਲ ਤੱਕ। ਤੇ ਇਹ ਨੰਬਰਦਾਰਾਂ ਦਾ ਪਰਿਵਾਰ ਆ ਤੇ ਉਹਨਾਂ ਦੇ ਹੁਣ ਜਿਹੜੇ ਇਹ ਅਸੀਂ ਵਾਹਣ 'ਚ ਜਿਹੜੇ ਸੇਵਾ ਕਰ ਰਹੇ ਆ ਦਰਖਤਾਂ ਦੀ।
ਪਹਿਲਾਂ ਹੀ ਇਹਨਾਂ ਦਾ ਦਰਖਤਾਂ ਨਾਲ ਮੋਹ ਆ।
ਹਾਂਜੀ, ਜੰਗਲ ਵੀ ਲਾਇਆ।
ਬਾਈ ਆਪਣਾ ਜਿਹੜਾ ਉਹ ਵੀ ਬੜਾ ਦਰਖਤਾਂ ਨੂੰ ਪ੍ਰੇਮ ਕਰਦਾ, ਉਹਨੂੰ ਵੀ ਐਂ ਹੁੰਦਾ ਹਰ ਟਾਈਮ ਵੱਧ ਤੋਂ ਵੱਧ ਬੂਟੇ ਲਾਏ ਜਾਣ, ਵੱਧ ਤੋਂ ਵੱਧ ਜਿੰਨਾ ਹਰਿਆ ਭਰਿਆ ਹੋਵੇ, ਗਰਮੀ ਤੋਂ ਰਾਹਤ ਮਿਲੂਗੀ। ਹੁਣ 3-4 ਦਿਨ ਹੋ ਗਏ ਭਚੀੜ ਪਈ ਪਈ ਆ ਪੂਰੀ। ਬੰਦਾ ਐਂ ਆ ਵੀ ਏਸੀ ਚੋਂ ਨਿਕਲੇ ਨਾ ਬਾਹਰ।
ਹਾਂਜੀ, ਹਾਂਜੀ।
ਤੇ ਜਿੰਨੇ ਰੁੱਖ ਲਾਵਾਂਗੇ, ਓਨਾ ਹੀ ਆਪਾਂ ਨੂੰ ਫਾਇਦਾ ਵਾ।
ਹਾਂਜੀ।
ਤੇ ਸਾਰਿਆਂ ਨੂੰ ਅਪੀਲ ਕਰਦੇ ਆਂ, ਲਾਓ ਰੁੱਖ ਹਰ ਮਨੁੱਖ, ਇੱਕ ਇੱਕ ਰੁੱਖ ਸਾਰੇ ਜਣੇ ਜ਼ਰੂਰ ਲਾਈਏ।
ਹੁਣ ਆਪਾਂ, ਉਰੇ ਆ ਇੱਕ ਮਿੰਟ, ਉਰੇ ਆਈਂ ਭੱਜ ਕੇ ਆ, ਮੋਬਾਈਲ ਫੜੀਂ, ਅਸੀਂ ਟੋਆ ਪੱਟਣਾ ਮਾੜਾ ਜਿਹਾ, ਭੱਜ ਕੇ, ਭੱਜ ਕੇ। ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਬਈ, ਇਹ ਬਈ ਇਕੱਲੇ ਗੱਲਾਂ ਵਾਲਾ ਨਹੀਂ ਕੰਮ। ਬਈ ਤੁਹਾਨੂੰ ਕਹਿ ਤਾ ਬਈ 10 ਸਕਿੰਟ ਆ, ਅਸੀਂ ਤੁਹਾਨੂੰ ਹੁਣੇ ਹੀ 1 ਮਿੰਟ 'ਚ ਤੁਹਾਨੂੰ 10 ਸਕਿੰਟ ਵੀ ਨਹੀਂ ਲੱਗਣੇ ਵੈਸੇ ਤਾਂ। ਅਸੀਂ ਵੈਸੇ ਵੱਧ ਤੋਂ ਵੱਧ ਦੱਸਿਆ ਟਾਈਮ ਬਈ ਵੱਧ ਤੋਂ ਵੱਧ 10 ਮਿੰਟ। ਤੇ ਆਹ ਸਟਾਰਟ ਹੋ ਜਾਣਾ। ਭੱਜ ਕੇ, ਭੱਜ ਕੇ। ਲਓ ਬਈ, ਇਹ ਹੋ ਗਈ ਮਸ਼ੀਨ ਸਟਾਰਟ। ਤੇ ਹੁਣ ਤੁਹਾਨੂੰ ਟੋਆ ਪੱਟ ਕੇ ਵਿਖਾਉਂਦੇ ਆਪਾਂ। ਮੇਰੇ ਹਿਸਾਬ ਨਾਲ 3-4 ਸਕਿੰਟ ਹੀ ਲੱਗੇ ਆ, 10 ਸਕਿੰਟ ਤਾਂ ਤੁਹਾਨੂੰ ਬਾਹਲੇ ਦੱਸੇ ਹੋਏ ਆ।
3 ਕੁ ਸਕਿੰਟ, 4 ਸੈਕਿੰਡ ਦੇ ਵਿੱਚ ਖੱਡਾ ਨਾਲੇ ਵਧੀਆ।
ਆਹ ਦੇਖ ਲਓ ਬਾਈ, ਟੋਆ ਵੇਖੋ, ਇਹ ਘੱਟੋ ਘੱਟ ਬਈ 1.5-2 ਫੁੱਟ ਜਿਹੜਾ ਡੂੰਘਾ ਆਪਣਾ ਇਹਨੇ ਪੱਟ ਤਾ ਖੱਡਾ, ਹਨਾ। ਤੇ ਇਹ ਮਸ਼ੀਨ ਕਿੰਨੇ ਕੁ ਦੀ ਹੋਊਗੀ ਬਾਈ ਇਹ?
ਇਹ ਮੈਨੂੰ ਲੱਗਦਾ ਹੋਊਗੀ 10-15 ਹਜ਼ਾਰ ਦੀ ਤਾਂ।
ਹਾਂ, 10-15।
ਸਸਤੀ ਤਾਂ ਨਹੀਂ ਹੋਣੀ।
ਹਾਂ, ਤੇ ਬਹੁਤ ਵਧੀਆ ਬਾਈ ਟੈਕਨੋਲੋਜੀ ਆ ਨਾ।
ਹਾਂ, ਤੇ ਬਹੁਤ ਧੰਨਵਾਦ ਕਰਦੇ ਆਂ ਬਾਈ ਦਵਿੰਦਰ ਹੋਣੀ ਮਿਸਲ ਸਤਲੁਜ ਵਾਲੇ, ਐਤਕੀਂ ਉਹਨਾਂ ਨੇ ਵੀ ਸਾਨੂੰ ਬੂਟੇ ਜਿਹੜੇ ਮੁਹੱਈਆ ਕਰਾਏ ਆ ਤੇ ਅਸੀਂ ਜਾ ਕੇ ਉਹਨਾਂ ਤੋਂ ਲੈ ਕੇ ਆਏ ਆਂ। ਅੱਜ ਵੀ ਕੁਛ ਨਿੰਮਾਂ ਡੇਕਾਂ ਬੱਬੂ ਬਾਈ ਤੁੰਬੜ ਭੰਨ ਉਹਨਾਂ ਦੇ ਘਰੋਂ ਲਿਆਂਦੀਆਂ। ਤੇ ਬੂਟਿਆਂ ਦਾ ਨਹੀਂ ਕੋਈ ਚੱਕਰ, ਤੁਸੀਂ ਲਾਉਣ ਵਾਲੇ ਬਣੋ ਤੇ ਬੂਟੇ ਤਾਂ ਅਸੀਂ ਲਿਆ ਕੇ ਵੀ ਦੇ ਦਾਂਗੇ। ਤੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵਾ ਬਈ ਬੂਟੇ ਲੱਗ ਸਕਦੇ ਆ। ਇੱਥੇ ਹੁਣ ਨਾਲ ਨਾਲ ਆਏ ਆ ਪਾਣੀ ਜਿਹੜੀ ਝੋਨੇ ਨੂੰ ਲੱਗੀ ਜਾਣਾ ਤੇ ਓਨੇ ਟਾਈਮ ਦੇ ਵਿੱਚ ਹੀ ਇਹਨਾਂ ਨੇ ਆਪਦੀ ਜੜ ਫੜ ਜਾਣੀ ਆ।
ਝੋਨੇ ਦਾ ਖੜਾ ਵਾ। ਚੱਲ ਪੈਣਾ ਇੱਕ ਵਾਰੀ, ਹਨਾ?
ਚੱਲ ਪੈਣਗੇ। ਤੇ ਤਕਰੀਬਨ ਵਧੀਆ ਹੋ ਜਾਊਗਾ ਸਾਰਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।